ਜੋ ਵੀ ਅਸੀਂ ਖਾਂਦੇ, ਉਹ 'ਚ ਚੰਗਾ ਵੀ, ਉਹ 'ਚ ਮਾੜਾ ਵੀ, ਉਹਦਾ ਇਫੈਕਟ ਲੀਵਰ ਤੇ ਆਉਣਾ ਹੀ ਆਉਣਾ। ਬਈ ਤੇਰਾ ਤਾਂ ਲੀਵਰ ਫੈਟੀ ਹੋ ਗਿਆ। ਉਹ ਫਿਰ ਇੱਕ ਸਮੋਸਾ ਖਾ ਲੈਂਦਾ, ਢਿੱਡ ਢਿੱਡ ਹੋ ਜਾਂਦਾ ਤਰਬੂਜ ਜਿੱਡਾ। ਅੱਛਾ, ਜਦੋਂ ਲੀਵਰ ਦੀ ਬੇਵਸ ਹੋ ਜਾਂਦੀ ਹੈ, ਬੇਵਾਹ ਹੋ ਜਾਂਦੀ ਹੈ, ਫਿਰ ਇਹ ਨਾ ਆਪਣੇ ਆਪ ਦਾ ਨਾ ਆਪਣੇ ਬਾਪ ਦਾ, ਫਿਰ ਇਹ ਜਾਨ ਲੈ ਕੇ ਖਹਿੜਾ ਚਾਹੀਦਾ। ਹੁਣ ਕਈ ਲੋਕ ਕਹਿੰਦੇ ਆ ਕਿ ਗੋਇਲ ਸਾਹਿਬ, ਪਤਾ ਕਿਵੇਂ ਲੱਗੂ ਵੀ ਲੀਵਰ ਫੈਟੀ ਹੋ? ਪਹਿਲਾ ਲੱਛਣ ਇਹਦਾ ਹੁੰਦਾ ਹੈ ਭੁੱਖ ਲੱਗਣੀ ਬੰਦ ਹੋ ਜਾਂਦੀ। ਦੂਜਾ ਲੱਛਣ ਹੁੰਦਾ ਰੋਟੀ ਖਾਣ ਸਾਰ ਬੰਦਾ ਟਾਇਲਟ ਨੂੰ ਭੱਜਦਾ, ਲੈਟਰਨ ਆਉਂਦੀ ਆ। ਤੀਜਾ ਲੱਛਣ ਹੁੰਦਾ ਕਿ ਥੋੜ੍ਹਾ ਜਿਹਾ ਕੁਝ ਖਾਂਦਾ ਪੇਟ ਫੁੱਲ ਜਾਂਦਾ। ਚੁਕੰਦਰ ਖਾਓਗੇ ਤਾਂ ਮਸਤ ਕਲੰਦਰ ਰਹੋਗੇ, ਇਹ ਤੁਹਾਨੂੰ ਮੈਂ ਦੱਸ ਦਿੰਦਾ, ਇੰਨਾ ਵਧੀਆ ਉਹਦਾ ਇਫੈਕਟ ਆ। ਆਪਣਾ ਜਿਹੜਾ ਸਰੀਰ ਹੈ, ਉਹ ਸਰੀਰ ਦਾ ਸਭ ਤੋਂ ਵੱਧ ਮਹੱਤਵਪੂਰਨ ਅੰਗ ਕਿਹੜਾ ਹੈ? ਜੇ ਆਪਾਂ ਇਹਦੀ ਗੱਲ ਕਰਾਂਗੇ, ਸਾਡੇ ਸਾਰੇ ਅੰਗ ਬਹੁਤ ਮਹੱਤਵਪੂਰਨ ਨੇ, ਪਰ ਸਾਰਿਆਂ ਨੂੰ ਪਾਲਣ ਪੋਸ਼ਣ ਕਰਨ ਵਾਲਾ ਸਭ ਤੋਂ ਵਧੀਆ ਸਾਡਾ ਜਿਹੜਾ ਆਰਗਨ ਹੈ, ਸਾਡਾ ਮਿੱਤਰ ਹੈ, ਉਹ ਹੈ ਸਾਡਾ ਲੀਵਰ। ਲੀਵਰ ਜੋ ਵੀ ਅਸੀਂ ਖਾਂਦੇ ਹਾਂ, ਜੋ ਵੀ ਅਸੀਂ ਖਾਂਦੇ ਹਾਂ, ਉਹ 'ਚ ਚੰਗਾ ਵੀ, ਉਹ 'ਚ ਮਾੜਾ ਵੀ, ਉਹਦਾ ਇਫੈਕਟ ਲੀਵਰ ਤੇ ਆਉਣਾ ਹੀ ਆਉਣਾ। ਉਹ ਸਾਡੀ ਹਰ ਚੰਗੀ ਤੇ ਮਾੜੀ ਜਿਹੜੀ ਸਾਡਾ ਖਾਣ ਦੀ ਆਦਤ ਹੈ, ਉਹਨੂੰ ਵਿਚਾਰੇ ਨੂੰ ਬਰਦਾਸ਼ਤ ਕਰਨੀ ਓ ਪੈਂਦੀ ਆ। ਜਦੋਂ ਉਹਦੇ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਹੈ ਚੀਜ਼, ਫਿਰ ਉਹ ਫੁੱਲ ਜਾਂਦਾ। ਫਿਰ ਡਾਕਟਰ ਵੈਦ ਕਹਿ ਦਿੰਦੇ ਆ ਇਹ ਫੈਟੀ ਲੀਵਰ ਹੋ ਗਿਆ, ਬਈ ਤੇਰਾ ਤਾਂ ਲੀਵਰ ਫੈਟੀ ਹੋ ਗਿਆ। ਉਹ ਫਿਰ ਇੱਕ ਸਮੋਸਾ ਖਾ ਲੈਂਦਾ, ਢਿੱਡ ਢਿੱਡ ਹੋ ਜਾਂਦਾ ਤਰਬੂਜ ਜਿੱਡਾ। ਉਹ ਮਾੜਾ ਜਿਹਾ ਕੋਈ ਐਸਾ ਖਾਣ ਪਾਣ, ਦੋ ਪਕੌੜੇ ਖਾ ਲੈਂਦਾ, ਢਿੱਡ ਐਂ ਫੁੱਲ ਜਾਂਦਾ। ਫਿਰ ਉਹਦਾ ਅੱਛਾ, ਜਿਹੜੇ ਸਾਡੇ ਭਰਾ ਮਾੜਾ ਮੋਟਾ ਸ਼ਾਮ ਨੂੰ ਪੈਗ ਪੁੱਗ ਲਾਉਂਦੇ ਆ, ਉਹ ਕੀ ਕਰਦੇ ਆ? ਦੋ ਪੈਗ ਲਾਉਂਦੇ ਆ ਠੰਡੇ ਬਰਫ਼ ਵਰਗੇ, ਚਿੱਲੀ ਚਿਕਨ ਅੱਗ ਵਰਗਾ ਉਹਦੇ ਨਾਲ ਲੈਂਦੇ ਆ। ਤਾਂ ਉਹ ਫਿਰ ਜਦੋਂ ਹਿਸਾਬ ਹੁੰਦਾ, ਥੋੜ੍ਹੀ ਦੇਰ ਬਾਅਦ ਪੇਟ ਫਿਰ ਆਫਰਿਆ ਹੁੰਦਾ। ਉਹ ਕੀ ਹੁੰਦਾ ਕਿ ਅਸੀਂ ਲੀਵਰ ਦਾ ਖਿਆਲ ਨਹੀਂ ਕੀਤਾ, ਲੀਵਰ ਫੈਟੀ ਹੋ ਗਿਆ। ਅੱਛਾ, ਜਦੋਂ ਲੀਵਰ ਦੀ ਬੇਵਸ ਹੋ ਜਾਂਦੀ ਆ, ਬੇਵਾਹ ਹੋ ਜਾਂਦੀ ਆ, ਫਿਰ ਇਹ ਨਾ ਆਪਣੇ ਆਪ ਦਾ ਨਾ ਆਪਣੇ ਬਾਪ ਦਾ, ਫਿਰ ਇਹ ਜਾਨ ਲੈ ਕੇ ਖਹਿੜਾ ਛੱਡਦਾ, ਫਿਰ ਇਹਦਾ ਇਲਾਜ ਹੀ ਕੋਈ ਨਹੀਂ। ਇਸ ਕਰਕੇ ਦੁਨੀਆ ਦੇ ਵਿੱਚ ਹਰ ਕੰਮ ਇਗਨੋਰ ਕਰ ਸਕਦੇ ਆ ਆਪਾਂ, ਪਰ ਲੀਵਰ ਤੇ ਜਰਾ ਜਿਹੀ ਵੀ ਪ੍ਰੋਬਲਮ ਅਗਰ ਆ ਜੇ, ਸਾਨੂੰ ਇਗਨੋਰ ਕਰਨਾ ਨਹੀਂ ਚਾਹੀਦਾ। ਇੱਕ ਤਾਂ ਤ੍ਰਿਫਲਾ ਪਾਊਡਰ ਆਪਣਾ ਮਿੱਤਰ ਬਣਾ ਲਓ। ਹੁਣ ਕਈ ਲੋਕ ਕਹਿੰਦੇ ਆ ਕਿ ਗੋਇਲ ਸਾਹਿਬ, ਪਤਾ ਕਿਵੇਂ ਲੱਗੂ ਵੀ ਲੀਵਰ ਫੈਟੀ ਹੋ ਗਿਆ? ਪਹਿਲਾ ਲੱਛਣ ਇਹਦਾ ਹੁੰਦਾ ਹੈ ਭੁੱਖ ਲੱਗਣੀ ਬੰਦ ਹੋ ਜਾਂਦੀ ਹੈ। ਦੂਜਾ ਲੱਛਣ ਹੁੰਦਾ ਰੋਟੀ ਖਾਣ ਸਾਰ ਬੰਦਾ ਟਾਇਲਟ ਨੂੰ ਭੱਜਦਾ, ਲੈਟਰਨ ਆਉਂਦੀ ਆ। ਤੀਜਾ ਲੱਛਣ ਹੁੰਦਾ ਕਿ ਥੋੜ੍ਹਾ ਜਿਹਾ ਕੁਝ ਖਾਂਦਾ ਪੇਟ ਫੁੱਲ ਜਾਂਦਾ।
ਚੌਥਾ ਲੱਛਣ ਹੁੰਦਾ ਬਦਹਜ਼ਮੀ, ਖੱਟੇ ਡਕਾਰ, ਗੈਸ ਬਣਨੀ, ਗੈਸ ਬਣ ਬਣ ਕੇ ਪਾਸ ਹੋਣੀ, ਬਲੋਟਿੰਗ ਹੋਣੀ। ਬੰਦਾ ਦਸ ਬੰਦਿਆਂ 'ਚ ਬੈਠਾ ਫੜਾਕ ਦੇ ਕੇ ਬਲੋਟਿੰਗ ਹੁੰਦੀ ਆ, ਭੱਜਦਾ ਉੱਠ ਕੇ ਬਾਹਰ। ਤਾਂ ਇਹ ਜਿਹੜੀ ਚੀਜ਼ ਆ, ਇਹ ਤੁਹਾਨੂੰ ਨੁਕਸਾਨਦੇਹ ਆ, ਇਹਦਾ ਮੁੱਖ ਲੱਛਣ। ਫਿਰ ਇਹਨੂੰ ਠੀਕ ਕਿਵੇਂ ਕਰੀਏ ਹੁਣ ਗੋਇਲ ਸਾਹਿਬ, ਇਹਦਾ ਕੀ ਕਰੀਏ? ਲੋਕ ਆ ਕੇ ਪੁੱਛਦੇ ਆ ਵੀ ਫੈਟੀ ਲੀਵਰ ਦਾ ਕਰੀਏ ਕੀ? ਤ੍ਰਿਫਲਾ ਪਾਊਡਰ ਨੂੰ ਆਪਣਾ ਦੋਸਤ ਬਣਾਓ। ਔਰ ਤ੍ਰਿਫਲਾ ਵੀ ਕਿਹੜਾ? ਇੱਕ, ਦੋ ਐਂਡ ਚਾਰ ਦਾ ਫਾਰਮੂਲਾ, ਹਰੜ, ਬਹੇੜਾ ਤੇ ਆਮਲਾ। ਸੌ ਗ੍ਰਾਮ ਹਰੜ, ਦੋ ਸੌ ਗ੍ਰਾਮ ਬਹੇੜਾ ਤੇ ਚਾਰ ਸੌ ਗ੍ਰਾਮ ਆਮਲਾ। ਇਹਨੂੰ ਪਾ ਕੇ ਜਾਂ ਤੁਸੀਂ ਬਣਾਓਗੇ ਤ੍ਰਿਫਲਾ ਜਾਂ ਬਣਿਆ ਬਣਾਇਆ ਲੈ ਜਾਓ, ਹਰੇਕ ਕੋਈ ਨਹੀਂ ਬਣਾਉਂਦਾ, ਇਹ ਵੀ ਤੁਹਾਨੂੰ ਦੱਸ ਦਿੰਦਾ, ਸਭ ਬਰਾਬਰ ਮਾਤਰਾ 'ਚ ਪਾ ਕੇ ਬਣਾਉਂਦੇ ਆ। ਇੱਕ, ਦੋ ਐਂਡ ਚਾਰ ਦੀ ਰੇਸ਼ੋ ਦਾ ਜਿਹੜਾ ਤ੍ਰਿਫਲਾ, ਉਹੀ ਇਹ 'ਚ ਕੰਮ ਕਰਦਾ, ਔਰ ਉਹ ਵੀ ਸਿੱਧ ਯੋਗ ਬਣਿਆ ਹੋਵੇ ਤਾਂ ਕੰਮ ਕਰਦਾ। ਫੈਟੀ ਲੀਵਰ ਵਾਸਤੇ ਡੇਲੀ ਲੈਣਾ ਸ਼ੁਰੂ ਕਰ ਦਿਓ, ਓਕੇ। ਫਿਰ ਦੂਜੀ ਚੀਜ਼, ਸਲਾਦ ਖਾਓ ਗਿਆਰਾਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜੀ। ਚੁਕੰਦਰ ਦਾ ਹੋਣਾ ਬਹੁਤ ਜ਼ਰੂਰੀ ਆ। ਚੁਕੰਦਰ ਚੁਕੰਦਰ ਖਾਓਗੇ ਤਾਂ ਮਸਤ ਕਲੰਦਰ ਰਹੋਗੇ, ਇਹ ਤੁਹਾਨੂੰ ਮੈਂ ਦੱਸ ਦਿੰਦਾ, ਇੰਨਾ ਵਧੀਆ ਉਹਦਾ ਇਫੈਕਟ ਆ। ਫਿਰ ਉਸ ਤੋਂ ਬਾਅਦ ਉਹ ਕਹਿੰਦੇ ਆ ਗੋਇਲ ਸਾਹਿਬ ਨਾ ਇਹਦਾ ਟਾਈਮ ਹੈ, ਨਾ ਇਹਦਾ ਟਾਈਮ ਹੈ, ਨਾ ਉਹਦਾ ਟਾਈਮ ਹੈ, ਫਿਰ ਕੀ ਕਰੀਏ? ਫਿਰ ਸਾਡੇ ਕੋਲੇ ਆ ਜਾਓ, ਅਸੀਂ ਤੁਹਾਡੇ ਲਈ ਬਣਾਇਆ ਭੂ ਅੰਮ੍ਰਿਤ ਪਾਊਡਰ। ਇਹ ਸੱਚਮੁੱਚ ਅੰਮ੍ਰਿਤ ਹੈ। ਇਹਦੇ ਵਿੱਚ ਸਭ ਤੋਂ ਪਹਿਲੀ ਚੀਜ਼ ਪਾਈ ਹੈ ਭੂਮੀ ਆਮਲਾ, ਨੋਟ ਕਰ ਲਿਓ, ਘਰੇ ਵੀ ਬਣ ਜੂਗਾ ਭੂਮੀ ਆਮਲਾ। ਫਿਰ ਇਹ ਚ ਪ੍ਰਵਾਲ ਪਿਸ਼ਟੀ ਠੰਡਾ ਰੱਖਦੀ ਹੈ, ਗਰਮੀ ਨੂੰ ਸ਼ਾਂਤ ਕਰਦੀ ਹੈ। ਫਿਰ ਇਹ ਚ ਗੁਦੰਤੀ ਭਸਮ, ਬਾਡੀ ਦੇ ਵਿੱਚ ਬਾਰ-ਬਾਰ ਬੁਖਾਰ ਚੜ੍ਹਨਾ, ਜਿਹੜੇ ਕਹਿੰਦੇ ਰੋਜ਼ ਹੀ ਬੁਖਾਰ ਚੜ੍ਹ ਜਾਂਦਾ ਜੀ ਫਿਰ ਆਪੇ ਉਤਰ ਜਾਂਦਾ, ਕੋਈ ਕਹਿੰਦਾ ਚਾਰ ਦਿਨ ਬਾਅਦ ਚੜ੍ਹ ਜਾਂਦਾ ਆਪੇ ਉਤਰ ਜਾਂਦਾ, ਕੋਈ ਕਹਿੰਦਾ ਰੋਜ਼ ਦੋ ਤਿੰਨ ਘੰਟੇ ਚੜ੍ਹ ਜਾਂਦਾ, ਇਹ ਹੈ ਲੀਵਰ ਦੀ ਪ੍ਰੋਬਲਮ। ਇਹ ਲਓਗੇ, ਇਹਦਾ ਇੱਕ ਚਮਚਾ ਡੇਲੀ ਸਵੇਰੇ ਖਾਲੀ ਪੇਟ ਤੇ ਇੱਕ ਚਮਚਾ ਸ਼ਾਮ ਨੂੰ ਪੰਜ ਵਜੇ। ਇਹਦੇ ਨਾਲ ਇੱਕ ਲਿਵ ਅੰਮ੍ਰਿਤ ਗੋਲੀ ਆ। ਲਿਵ ਅੰਮ੍ਰਿਤ ਜਿਹੜੀ ਆ ਲੀਵਰ ਦਾ ਅੰਮ੍ਰਿਤ, ਇੱਕ ਗੋਲੀ ਸਵੇਰੇ ਇੱਕ ਗੋਲੀ ਸ਼ਾਮ ਨੂੰ, ਹੈਂਡਮੇਡ ਆ, ਐਕਸਟ੍ਰੈਕਟ ਕੱਢ ਕੇ ਬਣੀ ਹੈ ਘੱਟੋ ਘੱਟ ਚਾਲੀ ਪੰਤਾਲੀ ਜੜੀ ਬੂਟੀਆਂ ਦਾ, ਜਿਹਦੇ ਵਿੱਚ ਮੇਨ ਪ੍ਰਧਾਨ ਹੈ ਕੁਟਕੀ, ਕਾਲਮੇਘ, ਇਹ ਇਹਦੇ ਵਿੱਚ ਮੇਨ ਪ੍ਰਧਾਨ ਜੜੀਆਂ ਬੂਟੀਆਂ ਨੇ। ਤਾਂ ਇਹਦੇ ਵਿੱਚ ਚਾਲੀ ਜੜੀਆਂ ਬੂਟੀਆਂ ਹੋਰ ਪਾ ਕੇ ਇਹ ਇੱਕ ਔਸ਼ਧੀ ਬਣੀ ਆ ਜਿਹੜੀ ਤੁਹਾਡੇ ਲੀਵਰ ਨੂੰ ਤੰਦਰੁਸਤ ਰੱਖਦੀ ਹੈ। ਫਿਰ ਇੱਕ ਬਣਿਆ ਤੁਹਾਡਾ ਪੀਸੀ ਗੋਲਡ, ਮਤਲਬ ਇਹਦੇ ਵਿੱਚ ਸ਼ਿਲਾਜੀਤ ਵੀ ਹੈ, ਤ੍ਰਿਕੁਟਾ ਵੀ ਹੈ, ਤ੍ਰਿਫਲਾ ਵੀ ਹੈ, ਇਹਦੇ ਵਿੱਚ ਵੀ ਤੀਹ ਚਾਲੀ ਚੀਜ਼ਾਂ ਪਾ ਕੇ ਇਹ ਇੱਕ ਔਸ਼ਧੀ ਬਣੀ ਹੈ। ਇਹ ਵੀ ਹੈਂਡਮੇਡ ਗੋਲੀ ਆ। ਇਹਦੀ ਇੱਕ ਗੋਲੀ, ਲਿਵ ਅੰਮ੍ਰਿਤ ਦੀ ਇੱਕ ਗੋਲੀ। ਮੈਂ ਜਿੰਨੇ ਵੀ ਸਾਡੇ ਇਸ ਟਾਈਮ ਪ੍ਰੋਗਰਾਮ ਤੁਸੀਂ ਸੁਣ ਰਹੇ ਹੋ, ਦੇਖ ਰਹੇ ਹੋ, ਜਿਹਨੂੰ ਕੋਈ ਬਿਮਾਰੀ ਹੈ ਜਾਂ ਨਹੀਂ ਹੈ, ਇਹ ਅਗਰ ਡੇਲੀ ਆਪਾਂ ਲੈਂਦੇ ਹਾਂ ਤਾਂ ਕਦੀ ਵੀ ਕੋਈ ਹਾਰਟ, ਬ੍ਰੇਨ ਔਰ ਲੀਵਰ ਦੀ ਪ੍ਰੋਬਲਮ ਨਹੀਂ ਹੋ ਸਕਦੀ, ਕੋਈ ਪੇਟ ਦੀ ਪ੍ਰੋਬਲਮ ਨਹੀਂ ਹੋ ਸਕਦੀ। ਇਹ ਸਭ ਤੋਂ ਬੈਸਟ ਇੱਕ ਮੈਡੀਸਿਨ ਜਿਹੜੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ। ਫਿਰ ਜਿਹੜੇ ਲੋਕ ਕਹਿੰਦੇ ਨੇ ਜੀ ਬਾਰ-ਬਾਰ ਗੈਸ ਪਾਸ ਹੋਈ ਜਾਂਦੀ ਆ, ਬਾਰ ਬਾਰ-ਬਾਰ ਹਵਾ ਪਾਸ ਹੋਈ ਜਾਂਦੀ ਆ, ਉਹਨਾਂ ਵਾਸਤੇ ਜਿਹੜੀ ਗੋਲੀ ਹੈਗੀ ਆ C H H Z A M ਹਜ਼ਮ ਅੰਮ੍ਰਿਤ। ਹਜ਼ਮ ਅੰਮ੍ਰਿਤ ਦਾ ਨਾਂ ਹੀ ਰੱਖਿਆ ਗਿਆ। ਰੋਟੀ ਤੋਂ ਬਾਅਦ ਇੱਕ ਗੋਲੀ ਚੂਸਣੀ ਹੈ। ਜਦੋਂ ਤੁਸੀਂ ਕਦੇ ਆਓਗੇ, ਸਾਨੂੰ ਮਿਲੋਗੇ, ਤੁਹਾਨੂੰ ਸਮਝਾਵਾਂਗੇ, ਜਾਂ ਫਿਰ ਵੈਬਸਾਈਟ ਤੇ ਜਾ ਕੇ ਦੇਖ ਲਿਓ। ਇੱਕ ਗ੍ਰੀਨ ਵਿਟਾ ਲੀਵਰ ਵਾਸਤੇ ਚਾਰ ਪੰਜ ਚੀਜ਼ਾਂ ਅਸੀਂ ਪ੍ਰੋਵਾਈਡ ਕਰਦੇ ਹਾਂ। ਔਰ ਫੈਟੀ ਲੀਵਰ ਜਿੰਨਾ ਵੀ ਪ੍ਰੋਬਲਮ ਹੋਵੇ, ਇਹਦੇ ਦੋ ਬੂੰਦਾਂ ਪਤਾਸੇ 'ਚ ਪਾ ਕੇ ਖਾ ਲਓ ਔਰ ਇਹਨੇ ਆਪਣਾ ਤੁਹਾਨੂੰ ਸਵਾਦ ਦੇਣਾ। ਫਿਰ ਸਭ ਤੋਂ ਵੱਡੀ ਜਿਹੜੀ ਲੀਵਰ ਨੂੰ ਫਲੱਸ਼ ਕਰਨ ਵਾਲੀ ਚੀਜ਼ ਆ, ਜਦੋਂ ਅਸੀਂ ਕਹਿੰਦੇ ਹਾਂ ਲੀਵਰ ਫਲੱਸ਼ ਹੋ ਜਾਂਦਾ, ਲੀਵਰ ਦੇ ਉੱਤੇ ਜਿੰਨੇ ਵੀ ਡਾਟ ਹੈ, ਧੱਬੇ ਆ, ਲੀਵਰ ਤੁਸੀਂ ਦੇਖ ਰਹੇ ਹੋ ਇੱਕ ਪਾਸਿਓਂ ਕਾਲਾ ਹੋ ਜਾਂਦਾ, ਇੱਕ ਪਾਸਿਓਂ ਲਾਲ ਪਿਆ, ਕਿਤੇ ਬਿਲਕੁਲ ਲੀਵਰ ਡੈਮੇਜ ਹੋਇਆ ਪਿਆ, ਤਾਂ ਇਹ ਜਿਹੜੀ ਪੀਣ ਵਾਲੀ ਦਵਾਈ ਆ ਇਹ ਤੁਰੰਤ ਅਸਰ ਕਰਦੀ ਆ, ਤੁਰੰਤ। ਇਹਨੂੰ ਲੈਣਾ ਬਹੁਤ ਅਨਿਵਾਰਿਆ ਹੋ ਜਾਂਦਾ ਜਦੋਂ ਫੈਟੀ ਲੀਵਰ ਦਾ ਗ੍ਰੇਡ ਇੱਕ, ਗ੍ਰੇਡ ਦੋ, ਗ੍ਰੇਡ ਤਿੰਨ ਔਰ ਗ੍ਰੇਡ ਚਾਰ ਤੱਕ ਇਹ ਚੀਜ਼ਾਂ ਕੰਮ ਕਰਦੀਆਂ। ਜਿੰਨੀ ਲੋੜ ਹੈ ਉਹਦੇ ਮੁਤਾਬਕ ਇਹ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ। ਪਰ ਜਦੋਂ ਤੱਕ ਤੁਸੀਂ ਸਾਡੇ ਤੱਕ ਪਹੁੰਚ ਨਹੀਂ ਕਰ ਪਾ ਰਹੇ, ਤੁਹਾਨੂੰ ਇਸ ਪ੍ਰੋਡਕਟ ਦੀ ਲੋੜ ਹੈ। ਮੈਨੂੰ ਇਹ ਗੱਲ ਕਲੀਅਰ ਹੈ ਕਿ ਇੰਨੀ ਦੇਰ ਆਪਾਂ ਵੀਡੀਓ ਦੇਖਿਆ ਤਾਂ ਕਿਤੇ ਨਾ ਕਿਤੇ ਆਪਾਂ ਜਾਣਨਾ ਚਾਹੁੰਦੇ ਸੀਗੇ ਵੀ ਗੋਇਲ ਸਾਹਿਬ ਕਿਵੇਂ ਫੈਟੀ ਲੀਵਰ ਬਾਰੇ ਗੱਲ ਕਰਦੇ ਆ ਔਰ ਕਿਵੇਂ ਠੀਕ ਹੋਊਗਾ। ਬਹੁਤ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਸਾਡੀ ਜਿਹੜੀ ਵੈਬਸਾਈਟ ਆ W W W dot Vaidban dot com, ਉਹਦੇ ਉੱਤੇ ਜਾ ਕੇ ਤੁਸੀਂ ਇਸ ਪ੍ਰੋਡਕਟ ਬਾਰੇ ਲੀਵਰ ਸਿਸਟਮ ਦੇ ਵਿੱਚ ਚਲੇ ਜਾਇਓ, ਕਲਿੱਕ ਕਰ ਲਿਓ ਲੀਵਰ ਕੇਅਰ ਡਿਪਾਰਟਮੈਂਟ ਦੇ ਵਿੱਚ, ਤਾਂ ਤੁਹਾਨੂੰ ਉਹਦੇ ਵਿੱਚ ਇਹ ਸਾਰੀ ਜਾਣਕਾਰੀ ਮਿਲੂਗੀ। ਔਰ ਉਸ ਤੋਂ ਬਾਅਦ ਇਹਨੂੰ ਤੁਸੀਂ ਘਰ ਬੈਠੇ ਬਿਠਾਏ ਵੀ ਮੰਗਾ ਸਕਦੇ ਹੋ। ਜੇ ਤੁਹਾਨੂੰ ਸਮਾਂ ਲੱਗਦਾ ਤਾਂ ਚੰਡੀਗੜ੍ਹ ਆ ਕੇ ਮੈਨੂੰ ਮਿਲ ਵੀ ਸਕਦੇ ਹੋ। ਸਤਿ ਸ੍ਰੀ ਅਕਾਲ।